ਕਿ ਜਿਨ੍ਹਾਂ ਲੋਕਾਂ ਕੋਲ ਆਪਣੇ ਖਰੀਦੇ ਹੋਏ ਸਮਾਨ ਦੀ ਰਾਹਦਾਰੀ ਹੋਵੇ, ਉਹਨਾਂ ਦਾ ਰਸਤਾ ਇਸ ਦੁਨੀਆ ਵਿੱਚ ਕੋਈ ਨਹੀਂ ਰੋਕਦਾ, ਤੇ ਜਿਨ੍ਹਾਂ ਕੋਲ ਪਰਮਾਤਮਾ ਦੇ ਜਪ ਨਿਸ਼ਾਨ ਜਪ ਦੀ ਰਾਹਦਾਰੀ ਹੋਵੇ, ਪਰਮਾਤਮਾ ਦੀ ਦਰਗਾਹ ਵਿੱਚ ਉਹਨਾਂ ਦਾ ਰਸਤਾ ਕੋਈ ਨਹੀਂ ਰੋਕਦਾ। ਬਾਣੀ ਦਾ ਇਸ ਨਾਮ ਸੀ ਅਸਲ 'ਚ ਕਿ ਜਪ ਨਿਸ਼ਾਨ ਤਤਕਰੇ ਵਿੱਚ। ਉਸ ਜਪੁਜੀ ਸਾਹਿਬ ਦੀ ਬਾਣੀ ਨੇ ਸਭ ਤੋਂ ਪਹਿਲੀ ਜਿਹੜੀ ਪੌੜੀ ਦਿੱਤੀ ਏ, ਇਉਂ ਕਹਿ ਲਈਏ ਉਸ ਪੌੜੀ ਦੀਆਂ ਅੰਤਲੀਆਂ ਤੁਕਾਂ ਸਿੱਖ ਦੀ ਮੰਜ਼ਿਲ ਨੇ। ਜੋ ਹਜ਼ੂਰ ਨੇ ਪ੍ਰਸ਼ਨ ਕੀਤਾ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਸਚਿਆਰ ਕਿਵੇਂ ਹੋ ਸਕੀਏ? ਤੇ ਜਿਹਨੂੰ ਹਜ਼ੂਰ ਨੇ ਸਚਿਆਰ ਕਿਹਾ, ਧੰਨ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਕਿਹਾ ਇਹ ਬਿਲਕੁਲ ਖਾਲਸ ਹੋ ਗਿਆ, ਇਹ ਖਾਲਸਾ ਬਣ ਗਿਆ, ਇਹਦੇ ਅੰਦਰ ਕੋਈ ਮੈਲ ਨਹੀਂ, ਇਹ ਸ਼ੁੱਧ ਹੈ। ਸਚਿਆਰ ਤੇ ਖਾਲਸਾ। ਉਸ ਤੋਂ ਅੱਗੇ ਹਜ਼ੂਰ ਨੇ ਜਪੁਜੀ ਸਾਹਿਬ ਦੀ ਬਾਣੀ, ਜਪੁਜੀ ਸਾਹਿਬ ਦੀ ਬਾਣੀ ਵਿੱਚ ਪਰਮਾਤਮਾ ਦੀਆਂ ਸਿਫਤਾਂ, ਕਰਮਕਾਂਡੀ ਲੋਕਾਂ ਦੇ ਕੁਝ ਕਰਮਾਂ ਦਾ ਜ਼ਿਕਰ, ਪਰ ਜਿੱਥੇ ਪਰਮਾਤਮਾ ਦੀ ਗੱਲ ਆਈ ਉੱਥੇ ਮਾਲਕ ਨੇ ਦਾਅਵਾ ਨਹੀਂ ਬੰਨਿਆ। ਪੂਰੇ ਬਿਆਨ ਕਰਕੇ ਵੀ ਅਖੀਰ ਤੇ ਕਹਿੰਦੇ ਨੇ, ਨਹੀਂ ਸਾਈਂ, ਜਿਤਨਾ ਤੂੰ ਵੱਡਾ ਹੈ ਮੈਂ ਤੈਨੂੰ ਬਿਆਨ ਨਹੀਂ ਕਰ ਸਕਿਆ। ਆਓ ਸਿਰਫ ਕੁਝ ਤੁਕਾਂ ਅਸੀਂ ਲੈ ਲਈਏ। ਜਦੋਂ ਅਸੀਂ ਜਪੁਜੀ ਸਾਹਿਬ ਪੜ੍ਹਨੇ ਆ ਤੇ ਹਜ਼ੂਰ ਕਹਿੰਦੇ ਨੇ ਹਰ ਇੱਕ ਜੋ ਦ੍ਰਿਸ਼ਟਮਾਨ ਚੀਜ਼ ਨਜ਼ਰ ਆ ਰਹੀ ਏ, ਆਕਾਰ ਨੇ, ਤੇ ਉਹ ਆਕਾਰ ਆਦਮੀ ਦਾ ਹੋ ਸਕਦਾ ਹੈ, ਉਹ ਆਕਾਰ ਪਹਾੜ ਦਾ ਹੈ, ਸਮੁੰਦਰ ਦਾ ਹੈ, ਜੀਵਾਂ ਦਾ ਹੈ। ਕੋਈ ਵੀ ਆਕਾਰ ਐਸਾ ਨਹੀਂ ਜਿਹੜਾ ਆਪਣੇ ਆਪ ਬਣਿਆ। ਹਰ ਆਕਾਰ ਦਾ ਕਰਤਾ ਜਿਹੜਾ ਹੈ ਉਹ ਪਰਮਾਤਮਾ ਦਾ ਆਪਣਾ ਹੁਕਮ ਹੈ, ਉਹਨੇ ਬਣਾਇਆ। ਅਸੀਂ ਇਹ ਪੜ੍ਹਨੇ ਆ ਹੁਕਮੀ ਹੋਵਣ ਆਕਾਰ, ਪਰ ਅੱਗੇ ਦੇਖੋ ਨਿਮਰਤਾ, ਕਹਿੰਦੇ ਨੇ ਆਕਾਰ ਹੁਕਮ ਵਿੱਚ ਬਣੇ ਨੇ ਪਰ ਹੁਕਮ ਨਾ ਕਹਿਆ ਜਾਏ। ਨੰਨੇ ਸ਼ਬਦ ਵੱਲ ਧਿਆਨ ਦਿਓ ਜਪੁਜੀ ਸਾਹਿਬ ਵਿੱਚੋਂ, ਹੁਕਮ ਨਹੀਂ ਕਿਹਾ ਜਾ ਸਕਦਾ। ਫਿਰ ਜਦੋਂ ਬਾਣੀ ਪੜ੍ਹਦਿਆਂ ਇਹ ਬਚਨ ਆਏ ਕਿ ਗਾਵੈ ਕੋ ਤਾਣ ਹੋਵੈ ਕਿਸੈ ਤਾਣ, ਗਾਵੈ ਕੋ ਦਾਤ ਜਾਣੈ ਨਿਸ਼ਾਨ, ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵਿਖਮ ਵਿਚਾਰ, ਗਾਵੈ ਕੋ ਸਾਜ ਕਰੇ ਤਨ ਖੇਹ, ਗਾਵੈ ਕੋ ਜੀ ਲੈ ਫਿਰ ਦੇਹ, ਗਾਵੈ ਕੋ ਜਾਪੈ ਦਿਸੈ ਦੂਰ, ਗਾਵੈ ਕੋ ਵੇਖੈ ਹਾਦਰਾ ਹਦੂਰ। ਕਹਿਣ ਲੱਗੇ ਇੰਨੇ ਪ੍ਰਮਾਤਮਾ ਨੂੰ ਗਾ ਰਹੇ ਨੇ, ਪਰ ਇਹ ਨਹੀਂ ਕਿਹਾ ਵੀ ਗਾਣ ਵਾਲਿਆਂ ਅੰਤ ਪਾ ਲਿਆ। ਹਜ਼ੂਰ ਨੇ ਕਿਹਾ ਕਥਨਾ ਕਥੀ ਨਾ ਆਵੈ ਤੋਟ। ਕਹਿੰਦੇ ਨੇ ਗਾਈ ਜਾਓ, ਕਿ ਉਹਨੂੰ ਕਥਿਆ ਜਾ ਸਕਦਾ? ਕਥਨਾ ਕਥੀ ਨਾ ਆਵੈ ਤੋਟ, ਕਥ ਕਥ ਕਥੀ ਕੋਟੀ ਕੋਟ ਕੋਟ। ਉਸ ਤੋਂ ਬਾਅਦ ਅਸੀਂ ਅੱਗੇ ਤੁਰਨੇ ਆ, ਸਿਰਫ ਵਿੱਚੋਂ ਵਿੱਚੋਂ ਕੋਈ ਤੁਕਾਂ ਲਈਆਂ ਨੇ। ਜਪੁਜੀ ਸਾਹਿਬ ਦੇ ਪੰਜਵੀਂ ਪੌੜੀ ਸੰਪੂਰਨ ਹੁੰਦੀ ਤੇ ਇਹ ਬਚਨ ਆਉਂਦਾ ਹੈ ਮਹਾਰਾਜ ਜੀ ਦੀ ਪਵਿੱਤਰ ਬਾਣੀ ਵਿੱਚ ਕਿ ਜੇ ਹਉ ਜਾਣਾ ਜਾਣ ਲਿਆ, ਜੇ ਹਉ ਜਾਣਾ ਦੱਸੋਗੇ ਸਾਰਾ? ਕਹਿਣ ਲੱਗੇ ਨਹੀਂ, ਜੇ ਹਉ ਜਾਣਾ ਆਖਾਂ ਨਾਹੀ, ਕਹਿਣਾ ਕਥਨ ਨਾ ਜਾਈ, ਨਹੀਂ ਕਥਿਆ ਜਾ ਸਕਦਾ। ਇਸੇ ਤਰ੍ਹਾਂ ਤੁਰਦਿਆਂ ਅੱਗੇ ਹਜ਼ੂਰ ਨੇ ਪਰਮਾਤਮਾ ਦੀ ਬੰਦਗੀ ਕਰਨ ਵਾਲਿਆਂ ਦੀ ਵਿੱਚ ਵੀ ਗੱਲ ਕੀਤੀ ਤੇ ਅਸੀਂ ਉਹ ਪੌੜੀ ਪੜ੍ਹਦੇ ਹਾਂ, ਮੰਨੇ ਕੀ ਗਤ ਕਹੀ ਨਾ ਜਾਏ, ਨਹੀਂ ਕਿਹਾ ਜਾ ਸਕਦਾ। ਇਸ ਤੋਂ ਅੱਗੇ ਪੜ੍ਹਦੇ ਹਾਂ ਜਦੋਂ ਅਸੀਂ ਕਿ ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਨਹੀਂ ਪਾਇਆ ਜਾ ਸਕਦਾ ਤੇਰਾ ਥਾਹ। ਇਸੇ ਤਰ੍ਹਾਂ ਬਚਨ ਪੜ੍ਹਦੇ ਹਾਂ, ਮਹਾਰਾਜ ਜੀ ਨੇ ਕਹਿ ਦਿੱਤਾ ਸ੍ਰਿਸ਼ਟੀ ਕਦੋਂ ਬਣੀ, ਕਿਹੜਾ ਦਿਨ ਸੀ, ਕਿਹੜੀ ਵਾਰ ਸੀ। ਉਹਨਾਂ ਨੇ ਹਰ ਕਿਸਮ ਦੀ ਜਿਹੜੀ ਬਹਿਸ ਸੀ ਉਹਨੂੰ ਇਸ ਤੁਕ ਵਿੱਚ ਮੁਕਾ ਦਿੱਤਾ ਕਿ ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਸਾਰੀਆਂ ਬਹਿਸਾਂ ਦਾ ਭੋਗ ਪੈ ਗਿਆ, ਕੋਈ ਹੈ ਹੀ ਨਹੀਂ, ਬਹਿਸ ਕਰਨ ਦਾ ਮੌਕਾ ਹੀ ਨਹੀਂ। ਕਹਿੰਦੇ ਨੇ ਕਿਉਂ ਰੌਲਾ ਪਾ ਕੇ ਇਹ ਤੂੰ ਯਤਨ ਕਰ ਰਿਹਾ ਵੀ ਕਦੋਂ ਬਣੀ, ਕਿਹੜਾ ਮਹੀਨਾ, ਕਿਹੜਾ ਦਿਨ, ਬਸ ਇਸ ਗੱਲ ਤੇ ਆਪਣੇ ਆਪ ਨੂੰ ਟਿਕਾ ਲੈ, ਉਹ ਜਾਣੇ ਜਿੰਨੇ ਬਣਾਈ। ਇੱਥੇ ਵੀ ਦਾਅਵਾ ਨਹੀਂ। ਇਸ ਤੋਂ ਅੱਗੇ ਬਚਨ ਪੜ੍ਹਦੇ ਹਾਂ, ਅੰਤ ਨਾ ਸਿਫਤੀ ਕਹਿਣ ਨਾ ਅੰਤ, ਅੰਤ ਨਾ ਕਰਨੇ ਦੇ ਨਾ ਅੰਤ, ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ। ਕਹਿੰਦੇ ਨੇ ਪਰਮਾਤਮਾ ਮਨ ਮੰਤ ਦਾ ਅਰਥ ਹੈ ਮੰਤਰ। ਕਿਸੇ ਆਦਮੀ ਨੂੰ ਇੰਨੀ ਸਮਝ ਨਹੀਂ ਕਿ ਤੂੰ ਕੱਲ ਨੂੰ ਕੀ ਕਰਨ ਵਾਲਾ ਹੈ, ਤੇਰੇ ਮਨ ਦੇ ਮੰਤਰ ਨੂੰ ਕੇਵਲ ਤੁਸੀਂ ਜਾਣਦੇ ਹੋ, ਤੁਹਾਡੇ ਅੰਦਰ ਦੇ ਭੇਦ ਨੂੰ ਕੋਈ ਵੀ ਨਹੀਂ ਜਾਣ ਸਕਦਾ। ਮਨ ਮੰਤ। ਫਿਰ ਇਸ ਤੋਂ ਅੱਗੇ ਅਸੀਂ ਬਚਨ ਪੜ੍ਹਨੇ ਆ ਕਿ ਬਹੁਤਾ ਕਰਮ ਲਿਖਿਆ ਨਾ ਜਾਏ, ਉਹਦੀ ਬਖਸ਼ਿਸ਼ ਨੂੰ ਕੋਈ ਨਹੀਂ ਲਿਖ ਸਕਦਾ ਕਰਮ ਨੂੰ, ਬਹੁਤਾ ਕਰਮ ਲਿਖਿਆ ਨਾ ਜਾਏ। ਇਸੇ ਨੂੰ ਪੜ੍ਹਦਿਆਂ ਜਦੋਂ ਅਮੁੱਲ ਵਾਲੀ ਪੌੜੀ ਆਉਂਦੀ, ਹਜ਼ੂਰ ਨੇ ਕਿਹਾ ਅਮੁੱਲੋ ਅਮੁੱਲ ਆਖਿਆ ਨਾ ਜਾਏ। ਮੇਰੇ ਮਨ 'ਚ ਤਾਂ ਆਇਆ ਜਪੁਜੀ ਸਾਹਿਬ ਪੜ੍ਹਦਿਆਂ ਇੰਨੇ ਨੰਨੇ ਨਾਲ ਦੱਸੀ ਵੀ ਸਭ ਕੁਝ ਗਏ ਕਿ ਇਸ ਤਰ੍ਹਾਂ ਦਾ ਮੇਰਾ ਮਾਲਕ ਇਸ ਤਰ੍ਹਾਂ, ਪਰ ਕਿਤੇ ਦਾਅਵਾ ਨਹੀਂ ਬੰਨਿਆ। ਕਹਿਣ ਲੱਗੇ ਅਮੁੱਲੋ ਅਮੁੱਲ ਆਖਿਆ ਨਾ ਜਾਏ, ਆਖ ਆਖ ਰਹੇ ਲਿਵ ਲਾਏ। ਤੇ ਉਸ ਦੇ ਅਖੀਰ ਵਿੱਚ ਇੱਕ ਤੁਕ ਕਹਿ ਕੇ ਗੱਲ ਮੁਕਾ ਦਿੱਤੀ, ਕੇਤੇ ਆਖੈ ਆਖਣ ਪਾਹੇ, ਕੇਤੇ ਕਹਿ ਕਹਿ ਉੱਠ ਉੱਠ ਜਾਹੇ, ਏਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕੇਈ ਕੇ, ਨਹੀਂ ਕਹਿ ਸਕਦੇ, ਕਿੰਨਾ ਕੋ ਬੇਅੰਤ ਹੈ। ਇਸੇ ਤਰ੍ਹਾਂ ਹਜ਼ੂਰ ਦੇ ਬਚਨ ਪੜ੍ਹਦੇ ਹਾਂ, ਜਦੋਂ ਆਉਂਦਾ ਹੈ ਹਜ਼ੂਰ ਦਾ ਬਚਨ ਆਖਣ ਜ਼ੋਰ, ਜਦੋਂ ਇਹ ਸਾਰੀ ਪੜ੍ਹਨੇ ਆ, ਇਸ ਪਵਿੱਤਰ ਪੌੜੀ ਵਿੱਚ ਵੀ ਨੰਨੇ ਸ਼ਬਦ ਦੀ ਵਰਤੋਂ ਗੱਲ ਕਰਦਿਆਂ ਕਰਦਿਆਂ ਮਾਲਕ ਧਰਮ ਖੰਡ ਦੀ ਗੱਲ ਕਰਦੇ ਨੇ, ਗਿਆਨ ਖੰਡ ਦੀ ਕਰਦੇ ਨੇ, ਸਰਮ ਖੰਡ ਦੀ ਕਰਦੇ ਨੇ, ਕਰਮ ਖੰਡ ਦੀ ਕਰਦੇ ਨੇ, ਸੱਚ ਖੰਡ ਦੇ ਬਾਰੇ ਦੱਸਦੇ ਨੇ, ਪਰ ਸਭ ਕੁਝ ਦੱਸ ਕੇ ਵੀ ਕਹਿੰਦੇ ਨੇ ਨਹੀਂ ਵਾਹਿਗੁਰੂ ਜੀ, ਪੂਰਾ ਨਹੀਂ ਕੋਈ ਵੀ ਖੰਡ ਬਿਆਨ ਕੀਤਾ ਜਾ ਸਕਦਾ।
ਸਾਰੇ ਤੁਸੀਂ ਪੜ੍ਹੋਗੇ ਜਦੋਂ ਅਖੀਰ ਤੇ ਗੱਲ ਉਹਨਾਂ ਮੇਰੂ ਮਣਕਾ ਬਣਾ ਦਿੱਤਾ ਕਿ ਸੱਚਖੰਡ ਵਸੈ ਨਿਰੰਕਾਰ, ਕਰ ਕਰ ਵੇਖੈ ਨਦਰ ਨਿਹਾਲ, ਤਿੱਥੈ ਖੰਡ ਮੰਡਲ ਵਰਭੰਡ, ਜੇ ਕੋ ਕਥੈ ਤਾਂ ਅੰਤ ਨਾ ਅੰਤ। ਕਹਿੰਦੇ ਨੇ ਕੋਈ ਨਹੀਂ ਕਹਿ ਸਕਦਾ। ਉਹਦੇ ਅਖੀਰ ਵਿੱਚ ਜਿਹੜੀ ਜੋ ਤੁਕ ਸੀ ਜਿੱਥੋਂ ਸ਼ੁਰੂ ਕਰਨੀ ਉਹਨੂੰ ਅੱਗੇ ਗੱਲ ਕਹਿਣ ਲੱਗੇ ਨਾਨਕ, ਅੰਤਲੀ ਤੁਕ ਮੈਂ ਲੈਣ ਲੱਗਾ ਸੰਤ ਸੈਂਤੀਵੀਂ ਪੌੜੀ ਦੀ, ਨਾਨਕ ਕਥਨਾ ਕਰੜਾ ਸਾਰ। ਮਾਲਕ ਜੀ ਦੇਖੋ, ਸਾਰੀ ਤੁਸੀਂ ਗੱਲ ਕਰ ਆਏ, ਹੁਕਮ ਤੋਂ ਗੱਲ ਸ਼ੁਰੂ ਕੀਤੀ, ਹਰ ਇੱਕ ਇਸ਼ੂ ਨੂੰ, ਹਰ ਇੱਕ ਗੱਲ ਨੂੰ ਤੁਸੀਂ ਦੱਸੀ ਗਏ, ਪਰ ਅਖੀਰ ਤੇ ਕਹਿਣ ਲੱਗੇ ਸਚਾਈ ਇਹੀ, ਮੁੱਕਦੀ ਗੱਲ ਸਿਰੇ ਦੀ, ਕਿ ਇਹਨੂੰ ਕਥਨ ਕਰਨਾ ਇਸ ਤਰ੍ਹਾਂ, ਸਾਰ ਦਾ ਅੱਖਰੀ ਅਰਥ ਹੁੰਦਾ ਹੈ ਲੋਹਾ, ਇਹਦੇ ਤੋਂ ਸ਼ਬਦ ਬਣਿਆ ਸਰੀਆ। ਨਾਨਕ ਕਥਨਾ ਕਰੜਾ ਸਾਰ, ਕਿ ਜਿਵੇਂ ਕੋਈ ਆਦਮੀ ਆਪਣੇ ਦੰਦਾਂ ਨਾਲ ਸਰੀਏ ਨੂੰ, ਲੋਹੇ ਨੂੰ ਚਬਾਣਾ ਚਾਹੇ, ਜਿਵੇਂ ਲੋਹਾ ਨਹੀਂ ਚਬਾਇਆ ਜਾ ਸਕਦਾ, ਮੇਰੇ ਮਾਲਕਾ ਤੇਰੀਆਂ ਸਿਫਤਾਂ ਵੀ ਇਸ ਤਰ੍ਹਾਂ ਪੂਰੀਆਂ ਬਿਆਨ ਨਹੀਂ ਕੀਤੀਆਂ ਜਾ ਸਕਦੀਆਂ। ਲੋਹਾ ਕੌਣ ਚਬਾ ਸਕਦਾ ਹੈ? ਹਾਂ, ਸੈਂਤਵੀਂ ਪੌੜੀ ਤੋਂ ਬਾਅਦ ਕਹਿਣ ਲੱਗੇ ਤੈਨੂੰ ਕੁਝ ਇਸ਼ਾਰੇ ਕਰ ਦੇਣਾ, ਜੇ ਤੂੰ ਜਿਉਂਦੇ ਜੀ ਆਪਣੇ ਜੀਵਨ ਨੂੰ ਘੜ ਕੇ ਸ਼ੁੱਧ ਕਰਨਾ ਚਾਹੁੰਦਾ ਹੈ, ਮਾਲਕ ਦੇ ਦਰ ਤੇ ਪ੍ਰਵਾਨ ਹੋਣਾ ਚਾਹੁੰਦਾ ਹੈ, ਸਿੱਕੇ ਟਕਸਾਲ ਵਿੱਚ ਢਾਲੇ ਜਾਣ, ਮੋਹਰ ਲੱਗ ਜਾਏ, ਉਹਨਾਂ ਦੀ ਕੀਮਤ ਪੈਂਦੀ ਏ, ਪ੍ਰਵਾਨ ਹੁੰਦੇ ਨੇ। ਜੇ ਤੂੰ ਆਪਣੇ ਜੀਵਨ ਨੂੰ ਕਮਾਣਾ ਚਾਹੁੰਦਾ ਹੈ, ਢਾਲਣਾ ਚਾਹੁੰਦਾ ਹੈ, ਘੜਨਾ ਚਾਹੁੰਦਾ ਹੈ, ਪ੍ਰਵਾਨ ਹੋਣਾ ਚਾਹੁੰਦਾ ਹੈ, ਆਹ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਕਮਾ ਲਈ ਤੇ ਤੇਰਾ ਜੀਵਨ ਘੜ ਸਕੇਗਾ। ਕਿ ਜਤ ਪਹਾਰਾ, ਉਦਾਹਰਨ ਸੀ ਸੋਨੇ ਦੇ ਗਹਿਣੇ ਘੜਨ ਦੀ। ਕਹਿੰਦੇ ਨੇ ਜਿਵੇਂ ਇੱਕ ਸੁਨਾਰ ਵੀਰ ਗਹਿਣੇ ਘੜਦਾ ਹੈ, ਉਹਨੇ ਪਹਿਲਾਂ ਆਪਣਾ ਟਿਕਾਣਾ ਬਣਾਇਆ, ਦੁਕਾਨ ਹੈ। ਜੇ ਜੀਵਨ ਨੂੰ ਘੜਨਾ ਚਾਹੁੰਦਾ, ਜਤ ਪਹਾਰਾ, ਆਪਣੀਆਂ ਇੰਦਰੀਆਂ ਤੇ ਕਾਬੂ ਪਾ, ਜਤੀ ਬਣ, ਆਪਣੀਆਂ ਇੰਦਰੀਆਂ ਨੂੰ ਖਿੰਡਣ ਨਾ ਦੇ। ਜਿਸ ਦਿਨ ਤੂੰ ਆਪਣੀਆਂ ਇੰਦਰੀਆਂ ਤੇ ਕਾਬੂ ਪਾ ਲਿਆ, ਇਹ ਗੱਲ ਚੇਤੇ ਰੱਖੀ, ਜ਼ਿੰਦਗੀ ਦੀ ਘੜਨ ਦੀ ਸ਼ੁਰੂਆਤ ਇਹ ਵੇ। ਜਤ ਪਹਾਰਾ ਦੁਕਾਨ, ਧੀਰਜ ਸੁਨਿਆਰ, ਤੇ ਉਸ ਦੁਕਾਨ ਵਿੱਚ ਬੈਠਾ ਹੋਇਆ ਜਿਹੜਾ ਸੁਨਿਆਰ ਵੀਰ ਹੈ, ਉਹਦੇ ਵਰਗਾ ਧੀਰਜ ਰੱਖ। ਬੜੇ ਧੀਰਜ ਨਾਲ ਬੈਠਾ ਹੈ, ਇੱਕ ਥਾਂ ਤੇ ਬੈਠਾ ਹੈ, ਸਾਰਾ ਦਿਨ ਉਹ ਘੜਦਾ ਪਿਆ ਹੈ। ਧੀਰਾ ਬਣੀ। ਅਹਿਰਣ ਮੱਤ, ਉਹਨੇ ਆਪਣੇ ਅੱਗੇ ਅਹਿਰਣ ਰੱਖੀ ਹੈ ਜਿਹਦੇ ਤੇ ਸੋਨਾ ਘੜਨਾ ਹੈ। ਜਿਵੇਂ ਅਹਿਰਣ ਅਡੋਲ ਹੈ, ਇਸੇ ਤਰ੍ਹਾਂ ਵਾਹਿਗੁਰੂ ਤਰਸ ਕਰਨ, ਦਇਆ ਕਰਨ ਕਿ ਤੇਰੀ ਮੱਤ ਅਡੋਲ ਅਹਿਰਣ ਬਣ ਜਾਏ।
ਵੇਦ। ਹੁਣ ਗੁਰੂ ਦਾ ਜਿਹੜਾ ਗਿਆਨ ਹੈ ਸ਼ਬਦ ਦਾ ਹਥਿਆਰ, ਜਿਵੇਂ ਸੁਨਾਰ ਵੀਰ ਸੋਨਾ ਘੜਨ ਲਈ ਹਥੌੜੇ ਦੀ ਵਰਤੋਂ ਕਰਦਾ ਹੈ, ਗੁਰੂ ਦੇ ਸ਼ਬਦ ਦਾ, ਗੁਰੂ ਦੇ ਗਿਆਨ ਦਾ ਹਥੌੜਾ ਬਣਾ। ਪਿਆਰਿਆ, ਤੇਰੀ ਜ਼ਿੰਦਗੀ ਵਿੱਚ ਇਹ ਘੜਨ ਦਾ ਕੰਮ ਦੇਗਾ। ਆਮ ਹਥੌੜਾ ਕਿਤੇ ਵੱਜੇ ਤੇ ਚੀਜ਼ ਤੋੜ ਦਿੰਦਾ ਹੈ, ਪਰ ਗੁਰੂ ਦੇ ਗਿਆਨ ਦਾ ਜਦੋਂ ਹਥੌੜਾ ਵੱਜਦਾ, ਤੋੜਦਾ ਨਹੀਂ, ਉਹ ਜੋੜਦਾ ਹੈ, ਉਹ ਘੜਦਾ ਹੈ। ਮਹਾਰਾਜ ਜੀ ਨੇ ਕਿਹਾ, ਦੁਕਾਨ ਹੋ ਗਈ ਇੰਦਰੀਆਂ ਨੂੰ ਕਾਬੂ ਕਰਨਾ, ਸੁਨਿਆਰ ਹੋ ਗਿਆ ਧੀਰਜ, ਅਚਲ ਮਤ ਹੋ ਗਈ ਐਰਨ, ਗੁਰੂ ਦੇ ਗਿਆਨ ਦਾ ਹੋ ਗਿਆ ਹਥੌੜਾ। ਹੁਣ ਉਹਦੇ ਕੋਲ ਤਾਂ ਦੋ ਤਿੰਨ ਚੀਜ਼ਾਂ ਹੋਰ ਨੇ, ਖਾਸ ਕਰਕੇ ਤਿੰਨ। ਇੱਕ ਉਹਦੇ ਕੋਲ ਧੌਂਕਣੀ ਹੈ। ਧੌਂਕਣੀ ਤੁਸੀਂ ਸਮਝਦੇ ਹੋ, ਪਿੱਤਲ ਦੀ ਵੀ ਪਾਈਪ ਹੁੰਦੀ ਹੈ। ਉਹ ਜਦੋਂ ਕਿਤੇ ਸੋਨੇ ਨੂੰ ਢਾਲਦਾ ਹੈ ਨਾ, ਤੇ ਥੱਲੇ ਕੋਲਿਆਂ ਦੀ ਅੱਗ ਬਾਲੇ, ਤੇ ਉਹ ਕਈ ਵਾਰੀ ਮੂੰਹ ਵਿੱਚ ਉਹ ਧੋਕਣੀ ਪਾ ਕੇ ਫੂਕ ਮਾਰਦਾ ਹੈ। ਧੌਂਕਣੀ ਨਾਲ ਉਹ ਅੱਗ ਤੇਜ਼ ਹੁੰਦੀ। ਮਹਾਰਾਜ ਜੀ ਨੇ ਕਿਹਾ, ਉਹਨੂੰ ਧੌਂਕਣੀ ਚਾਹੀਦੀ ਏ ਅੱਗ ਤੇਜ਼ ਕਰਨ ਲਈ, ਤੇ ਉਹਨੂੰ ਅੱਗ ਵੀ ਚਾਹੀਦੀ। ਤੇ ਤੀਸਰੀ ਗੱਲ, ਤੇ ਕੱਲੀ ਹੁਣ ਅੱਗ ਨਾਲ ਤੇ ਧੌਂਕਣੀ ਨਾਲ ਨਹੀਂ ਪਿਆਰਿਆ, ਉਹਨੂੰ ਉਹ ਭਾਂਡਾ ਵੀ ਚਾਹੀਦਾ ਹੈ ਜਿਸ ਭਾਂਡੇ ਵਿੱਚ ਉਹਨੇ ਸੋਨੇ ਨੂੰ ਢਾਲਣਾ ਹੈ। ਮਹਾਰਾਜ ਕਹਿਣ ਲੱਗੇ ਧੰਨ ਗੁਰੂ ਨਾਨਕ ਸਾਹਿਬ ਕਿ ਉਹਨੇ ਪਰਮਾਤਮਾ ਦੇ ਭੈ ਨੂੰ ਧੌਂਕਣੀ ਬਣਾਇਆ, ਜਿਹੜੀ ਅੱਜ ਅਸੀਂ ਵਿਚਾਰਨੇ। ਤੇ ਉਸ ਤੋਂ ਬਾਅਦ ਉਹਨੇ ਜਿਹੜੀ ਅੱਗ ਬਾਲੀ, ਉਹ ਤਪ ਦੀ ਬਾਲੀ, ਤਪੱਸਿਆ ਦੀ, ਉਹ ਰਾਤ ਵਿਚਾਰਨਾ। ਮਹਾਰਾਜ ਕਹਿਣ ਲੱਗੇ, ਐਰਨ ਮਤ ਵੇਦ ਹਥਿਆਰ ਭਉ ਖੱਲਾ ਧੌਂਕਣੀ, ਅਗਨ ਤਪ ਤਾਉ ਭਾਂਡਾ ਭਾਉ। ਉਹ ਬਾਹਰ ਦੀ ਕੁਠਾਲੀ ਵਿੱਚ ਸੋਨਾ ਪਾ ਕੇ ਉਹਨੂੰ ਢਾਲੀ ਬੈਠਾ ਹੈ, ਪਰ ਜੀਵਨ ਉਹਨਾਂ ਦਾ ਘੜਿਆ ਜਾਂਦਾ ਜਿਨ੍ਹਾਂ ਦੇ ਅੰਦਰ ਪ੍ਰੇਮ ਦਾ ਭਾਂਡਾ ਹੋਵੇਗਾ। ਭਾਉ ਤੋਂ ਬਿਨਾ, ਪ੍ਰੇਮ ਤੋਂ ਬਿਨਾ ਨਹੀਂ। ਭਾਂਡਾ ਭਾਉ ਅੰਮ੍ਰਿਤ ਤਿਤ ਢਾਲ, ਉਸ ਪ੍ਰੇਮ ਦੇ ਭਾਂਡੇ ਵਿੱਚ ਪਰਮਾਤਮਾ ਦੇ ਨਾਮ ਅੰਮ੍ਰਿਤ ਨੂੰ ਢਾਲਿਆ ਜਾਂਦਾ ਹੈ। ਘੜੀਐ ਸ਼ਬਦ ਸੱਚੀ ਟਕਸਾਲ, ਸ਼ਬਦ ਸੱਚੀ ਟਕਸਾਲ, ਸੱਚੀ ਟਕਸਾਲ ਗੁਰੂ ਦੀ ਸੰਗਤ, ਗੁਰੂ ਦੇ ਬਚਨ। ਤੇ ਕਹਿਣ ਲੱਗੇ ਪਿਆਰਿਆ, ਉਹ ਸੋਨੇ ਦਾ ਗਹਿਣਾ ਘੜਦਾ ਹੈ ਤੇ ਵਾਹਿਗੁਰੂ ਤਰਸ ਕਰੇ, ਜੇ ਤੂੰ ਸੰਗਤ ਵਿੱਚ ਇਹਨੂੰ ਕਮਾ ਗਿਆ ਤੇ ਤੇਰੀ ਜ਼ਿੰਦਗੀ ਦਾ ਸ਼ਬਦ ਘੜਿਆ ਜਾਏਗਾ।